ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my another vlog. Hope so ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਇੱਥੇ ਟਾਈਮ ਸੀ ਮਾਰਨਿੰਗ ਦਾ, ਨੀਅਰ ਅਬਾਊਟ ਸਾਢੇ ਅੱਠ ਪੌਣੇ ਕੁ ਨੌ ਦਾ ਟਾਈਮ ਹੋਊਗਾ। ਮੈਂ ਲੱਗੀ ਸੀ ਆਪਣੇ ਰੂਮ ਦੀ ਸਫਾਈ ਕਰਨ, ਅੱਜ ਮੇਰੇ ਰੂਮ ਦੀ ਵਾਰੀ ਸੀਗੀ। ਅਤੇ ਪਹਿਲਾਂ ਬਸ ਜਿਵੇਂ ਕੰਧਾਂ ਹੀ ਛੱਤ ਝਾੜਨੀ ਹੁੰਦੀ, ਜਾਲੇ ਵਗੈਰਾ ਕੋਈ ਨਿੱਕੇ ਮੋਟੇ ਹੈਗੇ ਨੇ ਉਹ ਉਤਰ ਜਾਣਗੇ, ਕੋਈ ਡਸਟ ਹੈਗੀ ਕੰਧਾਂ 'ਤੇ ਉਹ ਸਾਫ਼ ਹੋ ਜੂਗੀ। ਇਹ ਸਟੈਪ ਹੁੰਦਾ ਪਹਿਲਾਂ, ਤਾਂ ਕਿ ਉੱਪਰੋਂ ਸਫਾਈ ਕਰਦੇ ਕਰਦੇ ਆਪਾਂ ਨੀਚੇ ਨੂੰ ਆਈਏ, ਜਿਹੜੀ ਡਸਟ ਗਿਰੂਗੀ ਉੱਪਰੋਂ ਨੀਚੇ ਨੂੰ ਸਾਫ਼ ਹੁੰਦੀ ਜਾਊਗੀ। ਸਾਰੀਆਂ ਕੰਧਾਂ 'ਤੇ ਅੱਛੀ ਤਰ੍ਹਾਂ ਡਸਟਰ ਮਾਰਿਆ, ਜਾਲੇ ਵੀ ਸਾਫ਼ ਹੋ ਗਏ ਅਤੇ ਮਿੱਟੀ ਵੀ ਸਾਫ਼ ਹੋ ਗਈ ਹੈ ਨਾ। ਨਿੱਕੇ ਨਿੱਕੇ ਜਾਲੇ ਲੱਗ ਜਾਂਦੇ ਨੇ ਟਾਈਮ ਨਾਲ, ਜਿਵੇਂ ਕਹਾਂ ਬਹੁਤ ਜ਼ਿਆਦਾ ਗੰਦਾ ਨਹੀਂ ਸੀ ਅਤੇ ਬਹੁਤ ਸਾਫ਼ ਵੀ ਨਹੀਂ ਹੈ ਨਹੀਂ ਸੀਗਾ। ਇਹ ਰੂਮ ਅਸੀਂ ਜਿਵੇਂ ਯੂਜ਼ ਕਰਦੇ ਹਾਂ, ਯੂਜ਼ 'ਚ ਆਉਂਦਾ, ਤਾਂ ਇੱਥੇ ਜਾਲੇ ਲੱਗੇ ਪਏ ਸੀ ਕਾਫੀ ਦੂਜੇ ਰੂਮਸ ਨਾਲੋਂ ਜ਼ਿਆਦਾ। ਕੰਧਾਂ ਸਾਫ਼ ਕਰਨ ਤੋਂ ਬਾਅਦ ਅਤੇ ਮੈਂ ਹੁਣ ਬੈੱਡ ਸ਼ੀਟਸ ਹਟਾ ਕੇ ਗੱਦਾ ਚੱਕ ਕੇ ਨਾ ਬੈੱਡ ਉੱਪਰ ਉਹ ਰੱਖੂੰਗੀ ਸਟੈਪ, ਅਤੇ ਫਿਰ ਉਹ ਸਟੈਪ ਰੱਖ ਕੇ ਬੈੱਡ ਦੇ ਉੱਪਰ ਫਿਰ ਪੱਖਾ ਸਾਫ਼ ਕਰਾਂਗੇ, ਕਿਉਂਕਿ ਪੱਖਾ ਬੈੱਡ ਦੇ ਸੈਂਟਰ ਵਿੱਚ ਤਾਂ ਫਿਰ ਘੋੜੀ ਲੱਗਦੀ ਨਹੀਂ, ਜੇ ਸਾਈਡ 'ਤੇ ਹੁੰਦਾ ਘੋੜੀ ਲੱਗ ਜਾਂਦੀ। ਅਤੇ ਉੱਪਰ ਬੈੱਡ ਦੇ ਉੱਪਰ ਨਾ ਕੋਈ ਟੇਬਲ ਰੱਖ ਕੇ ਫਿਰ ਪੱਖਾ ਸਾਫ਼ ਹੋਊਗਾ। ਇਹ ਸਟੈਪ ਬਹੁਤ ਕੰਮ ਦਿੰਦਾ, ਬਹੁਤ ਕੰਮ ਦਿੰਦਾ ਇਹ ਵਾਲਾ ਸਟੈਪ। ਮੈਨੂੰ ਐਂ ਲੱਗ ਰਿਹਾ ਵੀ ਇੰਨੇ ਸਾਲ ਇਹ ਤੋਂ ਬਿਨਾਂ ਕਿਵੇਂ ਲੰਘਾਏ ਸੀਗੇ ਹੈ ਨਾ, ਕਿਉਂਕਿ ਹਮੇਸ਼ਾ ਘੋੜੀ ਖਿੱਚਣੀ ਵੀ ਪੋਸੀਬਲ ਨਹੀਂ ਹੁੰਦੀ ਇੰਨੀ ਵੱਡੀ ਚੀਜ਼। ਆਪਾਂ ਛੋਟੀ ਚੀਜ਼ ਆ, ਲਾਈਟ ਹੋਊ ਵਜਨ ਵਿੱਚ ਤਾਂ ਚੱਕਣਾ ਈਜ਼ੀ ਰਹਿੰਦਾ, ਜਿਵੇਂ ਪਲਾਸਟਿਕ ਦਾ, ਅਤੇ ਵਜਨ 'ਚ ਬਹੁਤ ਲਾਈਟ ਆ, ਬੱਚਾ ਵੀ ਚੱਕ ਸਕਦਾ। ਅਤੇ ਸਟੈਪ ਉੱਪਰ ਕੱਢ ਕੇ ਕਰ ਲੈਂਦੇ ਪੱਖਾ ਸਾਫ਼। ਜਿਹੜੇ ਰੂਮ 'ਚ ਬੈੱਡ ਲੱਗੇ ਨੇ ਤਾਂ ਫਿਰ ਉਹ ਬਸ ਇਹੀ ਆ ਕਿ ਬੈੱਡ ਦੇ ਉੱਪਰ ਸਟੈਪ ਰੱਖ ਕੇ ਪੱਖਾ ਸਾਫ਼ ਹੋ ਜਾਂਦਾ ਸਟੈਪ 'ਤੇ ਖੜ੍ਹ ਕੇ। ਜੇ ਕਿਤੇ ਬੈੱਡ ਨਹੀਂ ਹੈਗਾ ਤਾਂ ਘੋੜੀ ਲੱਗ ਜਾਂਦੀ ਆ। ਤੋ ਫੈਨ ਕਲੀਨ ਕਰਤਾ, ਮੈਂ ਕਿਹਾ ਹੁਣ ਚਲੋ ਪਰਦਿਆਂ ਵਾਲੀ ਰੋਡ ਸਾਫ਼ ਕਰ ਲੈਂਦੇ। ਵੈਸੇ ਤਾਂ ਮੈਂ ਜਿਸ ਦਿਨ ਵਿੰਡੋ ਸਾਫ਼ ਕਰਾਉਣੀ ਹੈ ਹੈਲਪਰ ਤੋਂ ਸਾਫ਼ ਕਰਵਾ ਲੈਂਦੀ ਹੁੰਦੀ ਹਾਂ, ਉਹਨੂੰ ਕਹਿ ਦਿੰਦੀ ਕੱਪੜਾ ਮਾਰ ਦੇ। ਮੈਂ ਕਿਹਾ ਚਲੋ ਅੱਜ ਇੱਕ ਵਾਰ ਮੈਂ ਕਰ ਦਿੰਦੀ। ਵਿੰਡੋਜ਼ ਹੈਲਪਰ ਸਾਫ਼ ਕਰਦੀ ਹੈ, ਉਹੀ ਕਰੂਗੀ। ਵਿੰਡੋਜ਼ ਮੈਂ ਕਿਸੇ ਵੀ ਰੂਮ ਦੀਆਂ ਸਾਫ਼ ਨਹੀਂ ਕਰੀਆਂ, ਕਿਉਂਕਿ ਆਲਮੋਸਟ ਸਾਫ਼ ਨੇ, ਰੂਟੀਨ 'ਚ ਹੁੰਦੀਆਂ ਰਹਿੰਦੀਆਂ ਨੇ, ਗੰਦੀਆਂ ਨਹੀਂ ਸੀਗੀਆਂ। ਅਤੇ ਜੇਕਰ ਗੰਦੀ ਹੋਊਗੀ ਵੀ ਥੋੜ੍ਹੀ ਬਹੁਤੀ ਕੋਈ, ਉਹ ਨਹੀਂ ਕਰ ਦੇਣੀ ਆ ਸਾਫ਼। ਇਸ ਲਈ ਵਿੰਡੋਜ਼ ਵਾਲਾ ਕੰਮ ਮੈਂ ਨਹੀਂ ਕਰਿਆ। ਜਿਹੜਾ ਹੈਲਪਰ ਕੰਮ ਨਹੀਂ ਕਰਦੀ ਮੈਂ ਉਹ ਕਰਤਾ, ਜਿਹੜਾ ਉਹ ਕਰਦੀ ਹੁੰਦੀ ਉਹ ਮੈਂ ਛੱਡ ਛੱਡਤਾ ਫਿਰ। ਅਤੇ ਵਿੰਡੋਜ਼ ਦੇ ਉੱਪਰ ਜਿਹੜੀ ਕਿਨਾਰੀ ਜਿਹੀ ਬਣੀ ਹੋਈ ਸੀ ਵਿੰਡਲ ਜਿਹੀ, ਉਹਦੇ ਉੱਪਰ ਵੀ ਕੱਪੜਾ ਮਾਰਤਾ ਅਤੇ ਪਰਦਿਆਂ ਵਾਲੀ ਰੋਡ ਉੱਪਰ ਵੀ ਕੱਪੜਾ ਮਾਰਤਾ ਗਿੱਲਾ ਸੁੱਕਾ, ਤਾਂ ਕਿ ਡਸਟ ਜਿਹੜੀ ਹੁਣ ਉੱਪਰੋਂ ਗਿਰੀ ਹੈ ਤਾਂ ਸਾਫ਼ ਹੋ ਜੇ। ਸੋ ਇੱਦਾਂ ਇੱਕ ਇੱਕ ਚੀਜ਼ ਆਪਾਂ ਕਰਾਂਗੇ ਰੂਮ ਦੀ ਸਾਫ਼ ਸਫਾਈ ਦੀ, ਡੀਪ cleaning. ਏ ਸੀ ਦੀ ਨਾ ਜਾਲੀਆਂ ਖੋਲ੍ਹ ਕੇ ਸਾਫ਼ ਕਰਨ ਵਾਲੀਆਂ ਸੀਗੀਆਂ, ਇਹ ਵੀ ਅੱਗੇ ਦਵਿੰਦਰ ਕਰ ਦਿੰਦੇ ਹੁੰਦੇ, ਬਸ ਹੁਣ ਮੈਂ ਇੱਕ ਵਾਰ ਮੈਂ ਕਰਤੀ ਹਾਂ, ਬਸ ਉਹਨਾਂ ਨੂੰ ਐਂ ਹੋ ਗਿਆ ਵੀ ਇਹ ਕਰ ਦਿੰਦੀ ਹੈ, ਕਰ ਸਕਦੀ ਆ ਹੈ ਨਾ। ਫਿਰ ਹੁਣ ਉਹ ਮੈਨੂੰ ਹੀ ਕਹਿ ਦਿੰਦੇ ਨੇ ਵੀ ਜਾਲੀਆਂ ਸਾਫ਼ ਕਰ ਦੇ। ਔਰ ਮੈਂ ਵੀ ਹੁਣ ਸੋਚਦੀ ਮੈਂ ਵੀ ਕਿੱਥੋਂ ਪੰਗਾ ਲੈ ਲਿਆ, ਅੱਗੇ ਵਧੀਆ ਆਰਾਮ ਨਾਲ ਉਹ ਆਪ ਕਰ ਦਿੰਦੇ ਸੀਗੇ, ਹੁਣ ਮੈਂ ਖੋਲ੍ਹਦਾ ਨਹੀਂ, ਬਸ ਉਹਨਾਂ ਨੂੰ ਐਂ ਹੋ ਗਿਆ ਵੀ ਠੀਕ ਹੈ, ਕਰ ਤਾਂ ਦਿੰਦੀ ਹੈ।
ਤੇ ਏਸੀ ਦੇ ਉੱਪਰ ਵੀ ਮੈਂ ਡਸਟਰ ਮਾਰਤਾ, ਜਾਲੀਆਂ ਏਸੀ ਦੀਆਂ ਸਾਫ਼ ਕਰਕੇ ਦੁਬਾਰਾ ਫੇਰ ਲਗਾਤੀਆਂ ਸੀਗੀਆਂ। ਅਤੇ ਇੱਥੋਂ ਨਾ ਗੱਦਿਆਂ ਦੇ ਸਾਈਡਸ ਤੋਂ ਇੱਕ ਡਸਟ ਜਿਹੀ ਅਤੇ ਇੱਕ ਲੂੰ ਜਿਹੇ ਬਣ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ ਸਾਈਡ 'ਤੇ ਕਿਨਾਰੀਆਂ 'ਤੇ, ਉਹ ਸਾਫ਼ ਕਰ ਰਹੀ ਸੀਗੀ। ਕੱਪੜਿਆਂ ਦੇ ਲੂੰ ਜਿਹੇ, ਵਾਲ ਨਿੱਕੇ ਨਿੱਕੇ, ਡਸਟ, ਉਹ ਫਿਰ ਗਿੱਲੇ ਕੱਪੜੇ ਨਾਲ ਮੈਂ ਹਟਾ ਤਾ, ਸਾਫ਼ ਕਰਤਾ। ਉੱਪਰੋਂ ਸੁੱਕਾ ਮਾਰ ਦੂੰ, ਗਿੱਲਾ ਮਾਰ ਕੇ ਅਤੇ ਇਹ ਵੀ ਸਾਫ਼ ਹੋ ਜੂ। ਸੈਂਟਰ 'ਚ ਨਹੀਂ, ਜਾਂ ਸਾਈਡਸ 'ਤੇ ਹੀ ਹੁੰਦਾ ਗਾ। ਅਤੇ ਬੈੱਡ ਵੀ ਹੋ ਗਏ ਸਾਫ਼। ਇੱਧਰ ਮਾਈਕਾ ਲੱਗਿਆ, ਥੋੜ੍ਹਾ ਈਜ਼ੀ ਹੋ ਜਾਂਦਾ ਸਾਫ਼ ਕਰਨਾ। ਜਿੱਥੇ ਮਾਈਕਾ ਲੱਗਣ ਲੱਗ ਜੇ ਨਾ, ਉਹਦੀ ਸਫਾਈ ਕਰਨੀ ਈਜ਼ੀ ਹੈ। ਦੂਜੀ ਆਮ ਜੇ ਕੋਈ ਜਿੱਥੇ ਪਲਾਈ ਬੋਰਡ ਮਾਈਕਾ ਨਹੀਂ ਲੱਗਿਆ, ਉਹ ਥੋੜ੍ਹਾ ਜਿਹਾ ਔਖਾ ਲੱਗਦਾ ਸਾਫ਼ ਕਰਨਾ। ਅਤੇ ਫਿਰ ਸਾਰੇ ਰੂਮ ਦੀ ਡੀਪ cleaning ਹੋ ਗਈ। ਚਲੋ ਹੁਣ ਮੈਂ ਕਿਹਾ ਡਸਟਿੰਗ ਵੀ ਕਰਦਾ, ਡਸਟਿੰਗ ਕਰਕੇ ਫਿਰ ਮੈਂ ਚਾਦਰਾਂ ਵਗੈਰਾ ਵਿਛਾਊਂਗੀ, ਸੈਟਿੰਗ ਕਰਦੀ ਹਾਂ ਰੂਮ ਦੀ ਅਤੇ ਡੀਪ cleaning ਸਾਰੀ ਹੋ ਗਈ। ਟਾਈਮ ਤਾਂ ਕੋਈ ਬਹੁਤ ਜ਼ਿਆਦਾ ਨਹੀਂ ਲੱਗਦਾ ਗਾ, ਬਸ ਇੱਕ ਆਪਾਂ ਨੂੰ ਕੰਮ ਸ਼ੁਰੂ ਕਰਨਾ ਹੈ ਨਾ, ਵੀ ਇੱਕ ਮਨ 'ਚ ਐਂ ਕਰਨਾ ਵੀ ਅੱਜ ਡੀਪ cleaning ਕਰਨੀ ਆ, ਉਹ ਚੀਜ਼ ਸੋਚ ਕੇ ਔਖਾ ਜਿਹਾ ਲੱਗਣ ਲੱਗ ਜਾਂਦਾ। ਅਤੇ ਰੂਮ ਦੀ ਡਸਟਿੰਗ ਹੋ ਗਈ। ਇੱਧਰਲੇ ਦਰਵਾਜ਼ੇ ਉੱਪਰ ਜਿਹੜੀ ਪਰਦਿਆਂ ਵਾਲੀ ਪਾਈਪ ਸੀਗੀ, ਇਹ ਮੇਰੇ ਭੁੱਲ ਗਈ, ਮੇਰੇ ਹੁਣ ਯਾਦ ਆਈ। ਮੈਂ ਕਿਹਾ ਚਲੋ ਇਹ ਵੀ ਸਾਫ਼ ਕਰ ਦਿੰਦੀ ਹਾਂ, ਇਹਦੇ ਵੀ ਕੱਪੜਾ ਮਾਰ ਦਿੰਦੇ। ਵੈਸੇ ਮੈਂ ਡਸਟਿੰਗ ਕਰਦੀ ਹੁੰਦੀ, ਕਈ ਵਾਰ ਕੱਪੜਾ ਉੱਪਰੋਂ ਇੱਦਾਂ ਲਗਾ ਕੇ ਨਾ ਕੱਪੜਾ ਪਾ ਸਾਫ਼ ਕਰਦਾ ਨਹੀਂ ਹੁੰਦੀ ਹਾਂ, ਪਰ ਮੈਂ ਕਿਹਾ ਅੱਜ ਚਲੋ ਆਰਾਮ ਨਾਲ ਇਹਦੇ ਸਟੈਪ 'ਤੇ ਖੜ੍ਹ ਕੇ ਈਜ਼ੀਲੀ ਸਾਫ਼ ਕਰ ਦਿੰਦੇ। ਦਰਵਾਜ਼ੇ ਦੇ ਉੱਪਰ ਵੀ ਕੱਪੜਾ ਮਾਰਤਾ। ਅਤੇ ਜਿਹੜਾ ਦਰਵਾਜ਼ੇ ਦੇ ਪਿੱਛੇ ਕੋਰਨਰ ਆ ਜਾਂਦਾ ਤਾਂ ਡਰੈਸਿੰਗ ਰੂਮ ਵਾਲਾ ਡੋਰ ਹੈ ਅਤੇ ਬਾਹਰ ਨਿਕਲਦਾ ਡੋਰ ਨਾ, ਕੋਰਨਰ 'ਚ ਇੱਥੇ ਵੀ ਨਿੱਕੇ ਨਿੱਕੇ ਜਾਲੇ ਜਿਹੇ ਲੱਗ ਜਾਂਦੇ ਨੇ, ਇਹ ਵੀ ਹਟਾਏ ਮੈਂ ਸਾਫ਼ ਕਰਤੇ ਕੱਪੜਾ ਮਾਰ ਕੇ। ਇੱਥੇ ਨਾ ਸੈਂਟਰ 'ਚ ਨਿੱਕੇ ਨਿੱਕੇ ਜਾਲੇ ਲੱਗ ਜਾਂਦੇ ਨੇ ਜਦੋਂ ਜਿੱਥੇ ਦੋਨੇ ਚੁਗਾਠਾਂ ਭਿੜਦੀਆਂ ਨੇ, ਕਿਉਂਕਿ ਦਰਵਾਜ਼ੇ ਦੇ ਪਿੱਛੇ ਕਈ ਵਾਰ ਸਫਾਈ ਰਹਿ ਜਾਂਦੀ ਹੈ ਕਰਨੀ। ਅਤੇ ਹੁਣ ਆ ਗਈ ਸੀ ਕਬਰਡਸ ਦੀ ਵਾਰੀ। ਕਬਰਡਸ ਦੇ ਉੱਪਰ ਵੀ ਮੈਂ ਵਾਈਪਰ ਦੇ ਉੱਪਰ ਕੱਪੜਾ ਲਗਾ ਕੇ ਸਾਫ਼ ਕਰ ਦੂੰਗੀ। ਇੱਕ ਡਸਟ ਹੁੰਦੀ ਹੈ ਬਸ, ਆਪਾਂ ਕੱਪੜੇ ਨਾਲ ਸਾਫ਼ ਹੋ ਜੂਗੀ। ਉੱਪਰ ਤਾਂ ਕੋਈ ਦਾਗ ਵਗੈਰਾ ਨਹੀਂ ਲੱਗਦੇ, ਕਿਉਂਕਿ ਆਪਾਂ ਡੇਲੀ ਨਹੀਂ ਖੋਲ੍ਹਦੇ ਕਬਰਡਸ ਉੱਪਰਲੀਆਂ, ਅਤੇ ਡਸਟ ਹੁੰਦੀ ਹੈ ਅਤੇ ਉਹ ਹੋ ਜੂਗੀ ਸਾਫ਼। ਵਾਈਪਰ 'ਤੇ ਕੱਪੜਾ ਲਗਾ ਕੇ ਨਾ ਫਿਰ ਈਜ਼ੀ ਹੋ ਜਾਂਦਾ ਸਾਫ਼ ਕਰਨਾ। ਥੋੜ੍ਹਾ ਆਪਾਂ ਨੂੰ ਤਰੀਕਾ ਸੌ ਸੌਖਾ ਮਿਲ ਜੇ ਤਾਂ ਕੰਮ ਕਰਨਾ ਵੀ ਸੌਖਾ ਹੋ ਜਾਂਦਾ। ਕਈ ਵਾਰ ਕੋਈ ਚੀਜ਼ ਸਾਫ਼ ਸਫਾਈ ਕਰਨ ਦਾ ਤਰੀਕਾ ਆਪਾਂ ਨੂੰ ਦਿਮਾਗ 'ਚ ਆਉਂਦਾ ਨਹੀਂ ਹੈਗਾ, ਫਿਰ ਉਹਨੂੰ ਉਹ ਚੀਜ਼ ਸਫਾਈ ਕਰਨੀ ਬੜੀ ਔਖੀ ਹੁੰਦੀ ਹੈ। ਜੇ ਆਪਾਂ ਕੋਈ ਤਰੀਕਾ ਜਿਹਾ ਲੱਭ ਲਈਏ ਨਾ ਸਾਫ਼ ਕਰਨ ਦਾ, ਕੋਈ ਜੁਗਾੜ ਜਿਹਾ ਲੱਭ ਲਈਏ, ਫਿਰ ਕੰਮ ਕਰਨਾ ਆਪਣਾ ਸੌਖਾ ਹੋ ਜਾਂਦਾ। ਅਤੇ ਹੁਣ ਗਈ ਸੀ ਬਾਹਰ ਭੱਜੀ ਭੱਜੀ, ਮਿਰਚਾਂ ਸੁੱਕਣੀਆਂ ਪਾਈਆਂ ਪਈ ਸੀ, ਬਾਰਿਸ਼ ਹੋਣ ਲੱਗ ਗਈ ਸੀ ਕਿਣਮਿਣ ਜਿਹੀ, ਨਿੱਕੀ ਮੋਟੀ ਬੂੰਦਾ ਬਾਂਦੀ 'ਤੇ ਮੈਂ ਕਿਹਾ ਚਲੋ ਮਿਰਚਾਂ ਚੱਕੀਏ।
ਟਾਈਮ ਹੋ ਗਿਆ ਦਸ ਵਜੇ ਦਾ, ਦਸ ਵੱਜ ਕੇ ਦਸ ਮਿੰਟ ਹੋ ਗਏ। ਕਮਰੇ ਦੀ ਸਾਫ਼ ਸਫਾਈ ਹੋ ਗਈ, ਚਾਦਰ ਵੀ ਵਿਛਾਤੀ, ਸੈਟਿੰਗ ਹੋ ਗਈ, ਡਸਟਿੰਗ ਹੋ ਗਈ, ਸਭ ਕੁਝ ਡਨ ਹੋ ਗਿਆ। ਇੱਧਰ ਪਏ ਨੇ ਕੱਪੜੇ, ਲਾਂਡਰੀ ਬਾਸਕਟ ਵਿੱਚ ਕੱਪੜੇ ਲੈ ਕੇ ਆਈ ਮਸ਼ੀਨ ਚੋਂ ਕੱਢ ਕੇ, ਫੁੱਲੀ 'ਚ ਮੈਂ ਕੱਪੜੇ ਪਾਤੇ ਸੀ, ਉਧਰ ਮੈਂ ਸਫਾਈ ਕਰਨ ਲੱਗੀ ਸੀ। ਮੌਸਮ ਹੋ ਗਿਆ ਬਾਹਰ ਦਾ ਬਹੁਤ ਖਰਾਬ, ਅੱਛਾ ਹੋ ਗਿਆ ਵੈਸੇ ਵੈਦਰ ਠੀਕ ਹੈ, ਬਾਰਿਸ਼ ਵਾਲਾ ਮੌਸਮ ਹੈ। ਪੂਰੀ ਬਾਰਿਸ਼ ਆਈ ਤੇ ਆਈ, ਠੰਡੀ ਹਵਾ ਚੱਲ ਰਹੀ ਹੈ, ਲੱਗ ਰਿਹਾ ਜਿਵੇਂ ਕਿਤੇ ਮੀਂਹ ਜਿਹਾ ਪਈ ਜਾਂਦਾ ਨੇੜੇ ਤੇੜੇ।
ਬਹੁਤ ਵਧੀਆ ਮੌਸਮ ਹੋ ਗਿਆ। ਫਿਰ ਕੱਪੜੇ ਮੈਂ ਹੁਣ ਬਾਹਰ ਨਹੀਂ ਪਾ ਸਕਦੀ, ਕੱਪੜੇ ਅੰਦਰ ਹੀ ਪਾਉਂਗੀ, ਡਰਾਇੰਗ ਰੂਮ 'ਚ ਪਾਉਣੀ ਆ ਜਾਂ ਸਟੈਂਡ ਅੰਦਰ ਕਰ ਲੈਂਦੇ, ਸਟੈਂਡ ਤੇ ਛੋਟੇ ਕੱਪੜੇ ਪੈਣਗੇ, ਕੁਛ ਡਰਾਇੰਗ ਰੂਮ 'ਚ ਪਾਉਣੀ ਆ। ਕਮਰਾ ਸਾਫ਼ ਦੇਖ ਕੇ ਬਹੁਤ ਵਧੀਆ ਫੀਲਿੰਗ ਆ ਰਹੀ ਆ। ਬਲਾਈਂਡ ਵੀ ਮੈਂ ਹਟਾਤਾ, ਮੈਂ ਕਿਹਾ ਮੌਸਮ ਵਧੀਆ, ਬਾਹਰਲਾ ਵਧੀਆ ਮੌਸਮ ਦਿਖੂਗਾ।
ਹੁਣ ਦੁਪਹਿਰ ਦਾ ਟਾਈਮ, ਅੱਜ ਮੈਂ ਕਿਚਨ ਵਿੱਚ ਬਿਜ਼ੀ ਸੀ ਕਿਉਂਕਿ ਸਾਡੇ ਅੱਜ ਅੱਜ ਅਚਾਨਕ ਗੈਸਟ ਗੈਸਟਸ ਦਾ ਫੋਨ ਆ ਗਿਆ, ਕਹਿੰਦੇ ਅਸੀਂ ਆ ਰਹੇ ਹਾਂ। ਅਤੇ ਫਿਰ ਮੈਂ ਬਣਾਈ ਸੀ ਕਾਲੇ ਚਣੇ ਬਣਾ ਰਹੀ ਸੀ, ਇੱਧਰ ਮਸਾਲਾ ਭੁੰਨ ਰਹੀ, ਕਾਲੇ ਚਣੇ ਬੋਇਲ ਹੋ ਗਏ। ਵੈਸੇ ਮੈਂ ਚਣੇ ਸਵੇਰੇ ਭਿਉਂਤੇ ਸੀ ਵੀ ਮੈਂ ਸ਼ਾਮ ਨੂੰ ਬਣਾਉਂਗੀ ਸਬਜ਼ੀ ਕਾਲੇ ਚਣਿਆਂ ਦੀ, ਫਿਰ ਮੈਂ ਹੁਣੀ ਬੋਇਲ ਕਰਨੇ ਰੱਖ ਲਏ। ਇੱਧਰ ਮਸਾਲਾ ਬਣ ਰਿਹਾ, ਆਲੂ ਉਬਾਲੇ ਪਏ ਸੀ ਪਾਪੜੀ ਲਈ। ਅਤੇ ਇੱਧਰ ਮੇਰਾ ਖਲਾਰਾ ਦੇਖੋ ਕਿਚਨ ਵਿੱਚ, ਅਤੇ ਫੋਨ ਹੋ ਰਿਹਾ ਇਲੈਵਨ ਫੋਰਟੀ ਸੈਵਨ ਦੁਪਹਿਰ ਦੇ। ਅਤੇ ਕਿਚਨ ਵਿੱਚ ਮੈਂ ਪੂਰਾ ਪਾਇਆ ਹੋਇਆ ਖਲਾਰਾ। ਇੱਧਰ ਧਨੀਆ ਦਵਿੰਦਰ ਲੈ ਕੇ ਆਏ ਸੀ ਪਾਪੜੀ ਦੀ ਚਟਨੀ, ਹਰੀ ਚਟਨੀ ਬਣਾਉਣ ਵਾਸਤੇ। ਕੁਛ ਧਨੀਆ ਪੁਦੀਨਾ ਘਰੇ ਹੈਗਾ ਸੀਗਾ ਅਤੇ ਧਨੀਆ ਦਵਿੰਦਰ ਇੰਨਾ ਲਿਆਏ ਜਿਵੇਂ ਸਾਗ ਬਣਾਉਣਾ ਹੁੰਦਾ, ਐਡੀ ਵੱਡੀ ਗੁੱਟੀ ਲੈ ਕੇ ਆਏ। ਇੱਧਰ ਥੋੜ੍ਹੀ ਬਰਫੀ ਲਿਆਂਦੀ ਪਈ ਆ, ਪਨੀਰ ਲਿਆਂਦਾ ਪਿਆ, ਸਾਰਾ ਕੁਛ ਮੇਰਾ ਕਿਚਨ 'ਚ ਖਿਲਰਨ ਖੰਡਾਉਣ ਐਂ ਪਿਆ ਜੀ। ਭਾਂਡੇ ਸਾਫ਼ ਕਰਨ ਵਾਲੇ ਪਏ ਨੇ, ਆਲੂ ਉਬਾਲੇ ਸੀ ਉਹ ਕੁੱਕਰ ਪਿਆ, ਕਿਉਂਕਿ ਪਹਿਲਾਂ ਮੈਂ ਰੂਮ ਦੀ ਸਫਾਈ ਵੱਲ ਹੋ ਗਈ ਸੀ, ਖਾਣੇ ਦਾ ਸਵੇਰ ਦਾ ਕੰਮ ਹੋ ਗਿਆ ਸੀ, ਪਰ ਕਿਚਨ ਨਹੀਂ ਮੈਂ ਕਲੀਨ ਕਰੀ ਸੀ। ਅਤੇ ਹੁਣ ਕਿਚਨ 'ਚ ਸਬਜ਼ੀ ਵਗੈਰਾ ਬਣਾ ਕੇ ਆ ਕੇ ਮੈਂ ਡਾਈਨਿੰਗ ਟੇਬਲ ਵੀ ਔਰਗਨਾਈਜ਼ ਕਰਤਾ, ਸਾਰਾ ਅਰੇਂਜ ਕਰਤਾ ਹੈ ਨਾ। ਜਿਵੇਂ ਜਿਵੇਂ ਮੇਰਾ ਟਾਈਮ ਲੱਗ ਰਿਹਾ ਸੀ, ਜੋ ਵੀ ਕੰਮ ਮੈਨੂੰ ਸਮਝ ਆ ਰਿਹਾ ਸੀ ਮੈਂ ਕਰੀ ਜਾ ਰਹੀ ਸੀ। ਮੈਂ ਕਿਹਾ ਚਲੋ ਡਾਈਨਿੰਗ ਟੇਬਲ ਅਰੇਂਜ ਕਰ ਆਉਂਦੀ ਹਾਂ, ਇੰਨੇ ਜਾ ਕੇ ਭਾਂਡੇ ਉੱਥੇ ਰੱਖੇ ਆਉਂਦੀ ਹਾਂ, ਇੰਨੇ ਕਿਚਨ ਵਿੱਚ ਸਾਈਡ ਬਾਏ ਸਾਈਡ ਮੇਰਾ ਕੰਮ ਚੱਲ ਰਿਹਾ ਸੀ।
ਟਾਈਮ ਹੋ ਗਿਆ ਸਾਢੇ ਬਾਰਾਂ ਦਾ। ਹੁਣ ਮੈਂ ਕਿਚਨ 'ਚੋਂ ਫ੍ਰੀ ਹੋ ਕੇ ਆਈ ਹਾਂ, ਬਸ ਸੈਲਡ ਕੱਟਣਾ, ਰਾਇਤਾ ਪਾਉਣਾ ਕੱਲਾ। ਮੈਂ ਕਿਹਾ ਚਲੋ ਪਹਿਲਾਂ ਮੈਂ ਨਹਾ ਲਾਂ ਥੋੜ੍ਹਾ ਜਿਹਾ, ਬਾਥਰੂਮ ਦੀ ਛੂ ਛੱਪ ਜੀ ਕਰ ਲਾਂ ਮਾੜਾ ਮੋਟਾ ਹੈ ਨਾ, ਕੋਈ ਸੀਟ ਵਗੈਰਾ ਧੋਣੀ, ਵਾਸ਼ ਬੇਸਿਨ ਧੋਣਾ, ਉਹ ਧੋ ਦੂੰਗੀ। ਨਹਾਇਆ ਮੈਂ, ਚਿਪ ਚਿਪ ਕਰੀ ਜਾਂਦਾ ਪਿੰਡਾਂ, ਇੰਨੀਆਂ ਕਲਕਾਨੀਆਂ ਜਾਂਦੀਆਂ। ਬਾਹਰ ਹੋ ਰਹੀ ਹੈ ਬਾਰਿਸ਼। ਨਹਾ ਕੇ ਫਿਰ ਮੈਂ ਸੈਲਡ ਕੱਟੂੰਗੀ, ਰਾਇਤਾ ਪਾ ਦੂੰਗੀ। ਮੇਰੇ ਵੱਲੋਂ ਖਾਣੇ ਤਿਆਰ ਆ। ਸਬਜ਼ੀ ਖੋਲ੍ਹ ਕੇ, ਕੁੱਕਰ ਖੋਲ੍ਹ ਕੇ ਮੇਥੀ ਵਗੈਰਾ ਪਾ ਦੂੰਗੀ। ਅੱਜ ਪਤਾ ਹੀ ਨਹੀਂ ਕੀ ਹੋ ਗਿਆ, ਕਦੇ ਕਦੇ ਅਨਪਲੈਨਡ ਜਿਹਾ ਹੋ ਜਾਂਦਾ। ਮੈਨੂੰ ਨਾ ਕੰਮ ਕਰਨਾ ਔਖਾ ਲੱਗਦਾ, ਪਰ ਮੈਨੂੰ ਮੇਰੀ ਇਹ ਆਦਤ, ਜੇ ਮੈਨੂੰ ਪਹਿਲਾਂ ਪਤਾ ਹੋਵੇ ਤਾਂ ਆਪਾਂ ਉਸ ਆਪਣੇ ਟਾਈਮ ਅਕੋਰਡਿੰਗ ਕੰਮ ਪਲਾਨ ਕਰ ਲੈਂਦੇ ਵੀ ਆਪਾਂ ਆਹ ਚੀਜ਼ ਕਰਨੀ, ਆਹ ਕਰਨੀ, ਆਹ ਕੰਮ ਹੋ ਗਿਆ ਹੈ ਨਾ। ਦਰਵਾਜ਼ਾ ਖੋਲ੍ਹ ਲਾਂ, ਠੰਡੀ ਹਵਾ ਆਊਗੀ ਬਾਹਰੋਂ, ਮੌਸਮ ਠੰਡਾ ਅੱਜ। ਬਸ ਇਹੀ ਹੁੰਦਾ ਕਿ ਪਤਾ ਹੋਵੇ ਕਿਸੇ ਦਾ ਆਉਣਾ ਜਾਣਾ ਤਾਂ ਉਸ ਅਕੋਰਡਿੰਗ ਆਪਾਂ ਆਪਣੇ ਕੰਮ ਕਰਕੇ ਰੱਖ ਲੈਂਦੇ ਘਰ ਦੇ, ਅਤੇ ਖਾਣਾ ਵਗੈਰਾ, ਕੋਈ ਚਾਹ ਪਾਣੀ ਦੀ ਜੋ ਵੀ ਆਪਾਂ ਤਿਆਰੀ ਕਰਨੀ ਹੁੰਦੀ ਪਹਿਲਾਂ ਹੋ ਜਾਂਦੀ। ਬਸ ਮੈਨੂੰ ਐਂ ਹੁੰਦਾ ਕਿ ਅਗਲਾ ਘਰੇ ਆਊਗਾ, ਸੇਵਾ ਪਾਣੀ ਵਧੀਆ ਹੋ ਜੇ। ਮੌਕੇ 'ਤੇ ਭੱਜ ਦੌੜ ਜਿਹੀ ਪੈ ਜਾਂਦੀ, ਸਮਝ ਵੀ ਨਹੀਂ ਆਉਂਦਾ ਕੀ ਕਰੀਏ ਕੀ ਕਰੀਏ। ਚਲੋ ਕੋਈ ਗੱਲ ਨਹੀਂ, ਕਦੇ ਕਦੇ ਅਨਪਲੈਨਡ ਜਿਹਾ ਹੋ ਜਾਂਦਾ। ਅੱਜ ਅਨਪਲੈਨਡ ਹੀ ਹੋ ਗਿਆ, ਗੈਸਟ ਨੇ ਬਿਲਕੁਲ ਅਚਾਨਕ ਘੰਟਾ ਪਹਿਲਾਂ ਹੀ ਫੋਨ ਕਰਿਆ ਸੀ। ਬਸ ਹੁਣ ਅੱਧੇ ਘੰਟੇ 'ਚ ਉਹ ਆਉਣ ਵਾਲੇ ਨੇ, ਇੱਕ ਵਜੇ ਤੱਕ ਪਹੁੰਚ ਜਾਣਗੇ, ਸਾਢੇ ਬਾਰਾਂ ਹੋ ਗਏ। ਪਹਿਲਾਂ ਪਤਾ ਹੁੰਦਾ ਆਪਾਂ ਅੱਛੀ ਤਰ੍ਹਾਂ ਤਿਆਰੀ ਵਿਆਰੀ ਕਰ ਲੈਂਦੇ ਹਾਂ। ਚਲੋ ਸਭ ਕੁਛ ਆਲਮੋਸਟ ਟਾਈਮ 'ਤੇ ਤਾਂ ਆਪਾਂ ਕਰ ਹੀ ਲੈਂਦੇ ਸਭ ਕੁਛ, ਪਰ ਐਂ ਥੋੜ੍ਹਾ ਜਿਹਾ ਕੰਮ ਖਿੱਚ ਕੇ ਕਰਨਾ ਪੈਂਦਾ ਭੱਜ ਦੌੜ ਕੇ। ਅਤੇ ਮੈਂ ਨਹਾ ਕੇ ਆਉਂਦੀ ਫਟਾਫਟ, ਬਾਹਰ ਹੋ ਰਹੀ ਹੈ ਕਿਣਮਿਣ ਕਿਣਮਿਣ, ਬਾਹਰ ਹੋ ਰਹੀ ਹੈ ਬਾਰਿਸ਼, ਥੋੜ੍ਹੀ ਥੋੜ੍ਹੀ ਕਣੀਆਂ ਜਿਹੀਆਂ ਨੇ, ਬਹੁਤ ਜ਼ਿਆਦਾ ਨਹੀਂ ਕਹੀਏ ਬਹੁਤ ਜ਼ਿਆਦਾ ਮੀਂਹ ਆ, ਮਾੜੇ ਮਾੜੀਆਂ ਕਣੀਆਂ ਜਿਹੀਆਂ ਨੇ, ਮਾੜੀਆਂ ਮਾੜੀਆਂ ਜਿਹੀਆਂ।
ਖੁੱਲ੍ਹ ਕੇ ਨਹੀਂ ਮੀਂਹ ਪਾਉਂਦਾ ਰੱਬ, ਖੁੱਲ੍ਹ ਕੇ ਪਾ ਦੇ, ਗਰਮੈਸ਼ ਜਿਹੀ ਨਿਕਲ ਜੇ।
ਅਤੇ ਇੱਧਰ ਹੁਣ ਆਪਾਂ ਬਣਾਉਣੇ ਪਾਪੜੀ। ਜਿਹੜੇ ਪਾਪੜੀ ਮੈਂ ਘਰੇ ਬਣਾਈਆਂ ਸੀ, ਉਹਨੂੰ ਆਪਾਂ ਛੋਟੇ ਛੋਟੇ ਪੀਸ 'ਚ ਤੋੜ ਲਾਂਗੇ। ਉਹ ਤੁਹਾਡੀ ਮਰਜ਼ੀ, ਛੋਟੇ ਪੀਸ ਤੋੜਨੇ ਨੇ ਨਾ, ਮੈਂ ਕਿਉਂਕਿ ਵੱਡੀਆਂ ਸੀ ਨਾ ਸਾਈਜ਼ ਵਿੱਚ, ਮੈਂ ਛੋਟੇ ਪੀਸ ਕਰ ਲਏ, ਦੋ ਤਿੰਨ ਪੀਸ ਕਰ ਲਏ। ਅਤੇ ਪਾਪੜੀਆਂ ਤੋੜ ਕੇ ਇਹਦੇ ਉੱਪਰ ਆਪਾਂ ਪਾਵਾਂਗੇ ਆਲੂ, ਇਹਦੇ ਵਿੱਚ ਬੋਇਲਡ ਆਲੂ। ਬਾਕੀ ਆਪੋ ਆਪਦਾ ਟੇਸਟ ਆ ਸਭ ਦਾ, ਕਈ ਇਕੱਲੀ ਪਾਪੜੀ ਪਸੰਦ ਕਰਦੇ, ਆਲੂ ਨਹੀਂ ਪਸੰਦ ਕਰਦੇ, ਹੈ ਨਾ। ਅਤੇ ਅਸੀਂ ਆਲੂ ਵੀ ਪਾਉਂਦੇ ਹੁੰਦੇ ਹਾਂ ਇਹਦੇ ਵਿੱਚ, ਬੋਇਲਡ ਆਲੂ ਛੋਟੇ ਪੀਸ ਕਰਕੇ ਬੋਇਲ ਆਲੂ ਵੀ ਪਾ ਲੈਂਦੇ ਹਾਂ। ਪਾਪੜੀਆਂ ਨਾਲ ਉਹਨੂੰ ਛੋਟੇ ਪੀਸ 'ਚ ਤੋੜ ਲਓ। ਬਹੁਤ ਜ਼ਿਆਦਾ ਟੇਸਟੀ ਪਾਪੜੀ ਬਣਦੀ, ਘਰ ਵਰਗੀ ਤਾਂ ਬਾਜ਼ਾਰ 'ਚ ਵੀ ਨਹੀਂ ਸਾਨੂੰ ਲੱਗਦਾ ਮਿਲਦੀ ਹੈਗੀ। ਬੋਇਲਡ ਆਲੂ ਪਾ ਲਏ ਛੋਟੇ ਪੀਸ ਕਰਕੇ, ਆਲੂ ਵੀ ਠੰਡੇ ਹੋਣ ਤਾਂ ਜ਼ਿਆਦਾ ਅੱਛਾ ਲੱਗਦਾ। ਚਟਨੀ ਵੀ ਠੰਡੀ ਹੋਵੇ, ਦਹੀਂ ਵੀ ਪੂਰੀ ਠੰਡੀ ਹੋਵੇ। ਅਤੇ ਇਹਦੇ ਉੱਪਰ ਆਪਾਂ ਪਾ ਲਾਂਗੇ ਮਸਾਲਾ। ਮਸਾਲਾ ਵੀ ਮੈਂ ਘਰੇ ਬਣਾ ਕੇ ਰੱਖਦੀ ਹੁੰਦੀ ਹਾਂ, ਕਾਲਾ ਨਮਕ, ਕਾਲੀ ਮਿਰਚ, ਚਾਟ ਮਸਾਲਾ, ਭੁੰਨਿਆ ਜੀਰਾ ਪਾਊਡਰ ਅਤੇ ਥੋੜ੍ਹਾ ਸਿੰਪਲ ਨਮਕ ਪਾ ਲਓ। ਚੀਜ਼ਾਂ ਨੂੰ ਮਿਕਸ ਕਰ ਲਓ, ਮਸਾਲਾ ਘਰੇ ਬਣ ਜਾਂਦਾ। ਜੀਰੇ ਪਾਊਡਰ ਦਾ ਬੜਾ ਅੱਛਾ ਟੇਸਟ ਆਉਂਦਾ। ਅਤੇ ਉੱਪਰ ਪਾ ਲਾਂਗੇ ਦਹੀਂ। ਦਹੀਂ ਨੂੰ ਮੈਂ ਅੱਛੀ ਤਰ੍ਹਾਂ ਫੈਂਟ ਕੇ ਨਾ ਚੀਨੀ ਪਾ ਲਈ ਸੀ ਪੀਸੀ ਹੋਈ, ਤਾਂ ਕਿ ਫਲੇ ਮਿੱਠੀ ਹੋ ਜਾਏ, ਫਲੇਵਰ ਵਿੱਚ ਖੱਟੀ ਨਾ ਰਹੇ, ਕਿਉਂਕਿ ਚਾਟ ਵਿੱਚ ਥੋੜ੍ਹੀ ਥੋੜ੍ਹੀ ਮਿੱਠੀ ਦਹੀਂ ਪਸੰਦ, ਬਾਕੀ ਟੇਸਟ ਆਪੋ ਆਪਦਾ। ਉੱਪਰ ਪਾ ਲਾਂਗੇ ਹਰੀ ਚਟਨੀ। ਇਹਦੇ ਚਟਨੀ ਵਿੱਚ ਮੈਂ ਪਾਇਆ ਧਨੀਆ, ਪੁਦੀਨਾ, ਹਰੀ ਮਿਰਚ ਅਤੇ ਮੈਂ ਇੱਕ ਨਿੰਬੂ ਨਿਚੋੜਤਾ, ਵਿੱਚ ਨਮਕ ਪਾ ਲਿਆ, ਇਹੀ ਪਾਇਆ ਚਟਨੀ ਵਿੱਚ, ਪਿਆਜ਼ ਬਿਲਕੁਲ ਨਹੀਂ ਪਾਇਆ ਮੈਂ। ਹਰੀ ਚਟਨੀ ਪਾ ਲਈ ਅਤੇ ਇਮਲੀ ਚਟਨੀ ਪਾ ਲਈ। ਇਮਲੀ ਚਟਨੀ ਇਹ ਬਾਜ਼ਾਰ ਵਾਲੀ, ਵੈਸੇ ਘਰੇ ਵੀ ਮੈਂ ਕਦੇ ਬਣਾ ਲੈਂਦੀ ਹਾਂ, ਪਰ ਹੁਣ ਮੇਰੇ ਕੋਲ ਬਾਜ਼ਾਰ ਵਾਲੀ ਚੱਲ ਰਹੀ, ਜੋ ਖਤਮ ਹੋਊ ਫਿਰ ਮੈਂ ਘਰੇ ਬਣਾਉਂਗੀ। ਅਤੇ ਉੱਪਰੋਂ ਫਿਰ ਥੋੜ੍ਹਾ ਜਿਹਾ ਆਪਾਂ ਮਸਾਲਾ ਪਾ ਲਾਂਗੇ ਅਤੇ ਆਪਣੀ ਚਾਟ ਪਾਪੜੀ ਬਣ ਕੇ ਰੈਡੀ ਹੈ। ਇੰਜੋਏ ਕਰਦੇ ਹਾਂ ਠੰਡੀ ਠੰਡੀ ਯੰਮੀ ਜੀ ਚਟਪਟੀ ਜਿਹੀ ਚਾਟ ਪਾਪੜੀ। ਚਲੋ ਚਾਟ ਪਾਪੜੀ ਕਰਦੇ ਇੰਜੋਏ।
ਟਾਈਮ ਹੋ ਗਿਆ ਪੌਣੇ ਚਾਰ ਦਾ। ਮੈਂ ਲੈ ਕੇ ਆਈ ਹਾਂ ਚਾਹ ਕਰਕੇ। ਚਾਹ ਨਾਲ ਜਸਟ ਹਾਫ ਲੱਡੂ ਬੇਸਨ ਦਾ, ਹਾਫ ਹੀ ਲਊਂਗੀ ਮੈਂ, ਦਿਲ ਤਾਂ ਕਰਦਾ ਸਾਰਾ ਲੈ ਲਾਂ, ਪਰ ਸ਼ਾਮ ਦਾ ਟਾਈਮ ਹੈ, ਸਾਰਾ ਨਹੀਂ ਲਊ। ਹਾਫ ਮੈਂ ਸਵੇਰੇ ਲਿਆ ਸੀ, ਹਾਫ ਮੈਂ ਹੁਣ ਲੈ ਲਿਆ। ਇੰਨਾ ਫਾ ਕਿਉਂਕਿ ਇੱਕ ਲੱਡੂ ਨੇ ਵੀ ਓਨੀ ਸੈਟਿਸਫੈਕਸ਼ਨ ਦੇਣੀ ਹੈ, ਸਾਰਾ ਖਾ ਲਾਂਗੇ, ਹਾਫ ਖਾ ਲਾਂਗੇ ਤਾਂ ਵੀ ਓਨੀ ਸੈਟਿਸਫੈਕਸ਼ਨ ਹੀ ਹੈ। ਇੱਕ ਜਸਟ ਮੂੰਹ 'ਚ ਆਪਣੇ ਸਵਾਦ ਆਈ ਜਾਣਾ ਗਾ, ਇਸ ਲਈ ਸ਼ਾਮ ਨੂੰ ਮੈਂ ਬਹੁਤ ਜ਼ਿਆਦਾ ਹੈਵੀ ਮਿੱਠਾ ਨਹੀਂ ਖਾਂਦੀ। ਪੀਂਦੇ ਚਾਹ। ਸਿਰ ਬਹੁਤ ਮੇਰਾ ਭਾਰੀ ਭਾਰੀ ਹੋਇਆ ਪਿਆ, ਥਕਾਵਟ ਵੀ ਹੋਈ ਪਈ ਹੈ, ਨੀਂਦ ਵੀ ਆਈ ਜਾਂਦੀ ਹੈ, ਡਿੱਗੂ ਡਿੱਗੂ ਕਰੀ ਜਾਂਦੀ ਮੈਂ। ਥਕਾਵਟ ਬਹੁਤ ਬਹੁਤ ਜ਼ਿਆਦਾ ਹੋਈ ਪਈ ਅੱਜ ਮੈਨੂੰ, ਸਿਰ ਵੀ ਇੰਨਾ ਭਾਰੀ ਹੋਇਆ ਪਿਆ। ਹੁਣ ਦੁਪਹਿਰੇ ਬਣਾਈ ਸੀ ਮੈਂ ਚਣਿਆਂ ਦੀ ਸਬਜ਼ੀ, ਚਣਿਆਂ ਦੀ ਸਬਜ਼ੀ ਪਈ ਹੈ ਮੇਰੇ ਕੋਲ, ਸ਼ਾਮ ਨੂੰ ਮੈਂ ਸਬਜ਼ੀ ਸ਼ਾਇਦ ਹੀ ਬਣਾਵਾਂ, ਚਣੇ ਪਏ ਨੇ। ਅਤੇ ਵੀਡੀਓ ਦਾ ਹਾਲੇ ਮੇਰਾ ਕੰਮ ਰਹਿੰਦਾ, ਸਾਰਾ ਕੁਛ ਮੇਰਾ ਲੇਟ ਹੋ ਗਿਆ। ਚਾਹ ਪੀ ਕੇ ਕਰਦੇ ਹਾਂ ਵੀਡੀਓ ਤੇ ਕੰਮ ਕੰਪਲੀਟ ਕਰਦੇ ਹਾਂ। ਕੱਪੜੇ ਸੁੱਕੇ ਪਏ ਨੇ, ਡਰਾਇੰਗ ਰੂਮ ਵਿੱਚ ਮੈਂ ਪਾਤੇ ਸੀ, ਪੱਖਾ ਲਗਾਤਾ ਸੀ। ਮੈਂ ਕਿਹਾ ਨਹੀਂ, ਪੱਖੇ ਬਿਨਾਂ ਨਾ ਅੰਦਰ ਗਿੱਲੀ ਸਲਾਬ ਜਿਹੀ ਸਮੈਲ ਜਿਹੀ ਆਈ ਜਾਊਗੀ। ਉਹ ਕੱਪੜੇ ਸੁੱਕ ਗਏ, ਉਹਨਾਂ ਨੂੰ ਤੈਅ ਕਰਦੀ ਹਾਂ ਮੈਂ, ਕੱਪੜੇ ਪ੍ਰੈਸ ਵਾਲੇ ਅਲੱਗ ਕਰਦੀ, ਕੱਪੜੇ ਸੰਭਾਲਦੇ ਚਾਹ ਪੀ ਕੇ।
ਹੁਣ ਸ਼ਾਮ ਦਾ ਟਾਈਮ ਸੀ, ਸ਼ਾਮ ਦਾ ਪੰਜ ਕੁ ਵਜੇ ਦਾ ਟਾਈਮ ਸੀਗਾ, ਅਤੇ ਮੈਂ ਕਿਹਾ ਚਲੋ ਸਬਜ਼ੀ ਤਾਂ ਨਹੀਂ ਬਣਾਉਣੀ, ਵੀ ਪਿਆਜ਼ ਮੈਂ ਛਿੱਲ ਕੇ ਰੱਖ ਲੈਂਦੀ ਹਾਂ। ਛਿੱਲੇ ਹੋਏ ਪਿਆਜ਼ ਖਤਮ ਹੋ ਗਏ ਸੀਗੇ। ਮੈਂ ਬਾਹਰ ਬਹਿ ਕੇ ਛਿੱਲ ਰਹੀ ਸੀ ਪਿਆਜ਼। ਜਦੋਂ ਵੀ ਮੈਂ ਪਿਆਜ਼ ਛਿੱਲਣੇ ਹੁੰਦੇ ਨੇ, ਮੈਂ ਬਾਹਰ ਬਹਿ ਕੇ ਛਿੱਲਦੀ ਹੁੰਦੀ ਤਾਂ ਕਿ ਅੰਦਰ ਪਿਆਜ਼ਾਂ ਦੀ ਸਮੈਲ ਨਾ ਫੈਲੇ। ਜੋ ਪੱਖੇ ਚੱਲਦੇ ਫਿਰ ਪਿਆਜ਼ ਦੀ ਸਮੈਲ ਨਾ, ਪਿਆਜ਼ ਦੀ ਕੜੱਤਣ ਸਾਰੇ ਘਰ 'ਚ ਹੀ ਆਉਣ ਲੱਗ ਜਾਂਦੀ, ਫਿਰ ਅੱਖਾਂ ਜਿਵੇਂ ਮੱਚੀ ਜਾਂਦੀਆਂ ਨੇ। ਇਸ ਕਰਕੇ ਮੈਂ ਬਾਹਰ ਬਹਿ ਕੇ ਹੀ ਛਿੱਲਦੀ ਹੁੰਦੀ ਜਦੋਂ ਵੀ ਪਿਆਜ਼ ਛਿੱਲਾਂ, ਤਾਂ ਫਿਰ ਕੰਮ ਈਜ਼ੀ ਹੋ ਜਾਂਦਾ। ਪਿਆਜ਼ ਛਿੱਲੇ ਪਏ ਹੁਣ ਤਾਂ ਸਬਜ਼ੀ ਬੜੀ ਫਟਾਫਟ ਬਣ ਜਾਂਦੀ ਹੈ ਫਿਰ। ਅਤੇ ਬਾਕੀ ਜੇ ਤੁਹਾਨੂੰ ਅੱਜ ਦੀ ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਤੁਸੀਂ ਨਹੀਂ ਸਬਸਕ੍ਰਾਈਬ ਕੀਤਾ, ਬਿਨਾਂ ਸਬਸਕ੍ਰਾਈਬ ਕੀਤੇ ਵੀਡੀਓਸ ਦੇਖ ਰਹੇ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਬਾਕੀ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।